ਹਾਂਜੀ ਮੈਮ, ਕੀ ਨਾਮ ਹੈ ਜੀ?
ਹਾਂਜੀ ਵੀਰ ਜੀ, ਮੇਰਾ ਨਾਮ ਚਮਨਦੀਪ ਕੌਰ ਹੈ।
ਮੈਡਮ, ਅੱਜ 42 ਬੱਚਿਆਂ ਨੂੰ ਟੈਬ ਵੰਡਿਆ ਗਿਆ, ਉਦਘਾਟਨ ਕੀਤਾ ਹੈਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ, ਬਹੁਤ ਵਧੀਆ ਇਹ ਸਹੂਲਤ ਹੈ ਜਿਹੜੀ ਆਪਣੀ ਭਾਰਤੀ ਏਅਰਟੈਲ ਫਾਊਂਡੇਸ਼ਨ ਵੱਲੋਂ ਬੱਚਿਆਂ ਨੂੰ ਆਈ ਹੈ। ਇਹਨੂੰ ਐਡਟੈਕ ਲੈਬ ਕਹਿੰਦੇ ਹਾਂ ਅਸੀਂ, ਟੈਬ ਲੈਬ, ਜਿਹਦੇ ਵਿੱਚ 42 ਟੈਬ ਬੱਚਿਆਂ ਨੂੰ ਪ੍ਰੋਵਾਈਡ ਕੀਤੇ ਗਏ ਨੇ ਤਾਂ ਕਿ ਇਹ ਸਮੇਂ ਦੇ ਹਾਣੀ ਬਣਨ ਬੱਚੇ ਆਪਣੇ, ਹੈ ਨਾ, ਆਧੁਨਿਕ ਜਿਹੜੀਆਂ ਸਹੂਲਤਾਂ ਨੇ ਉਹ ਮਿਲਣ ਬੱਚੇ ਨੂੰ, ਟੈਕਨੋਲੋਜੀ ਤੋਂ ਜਾਣੂ ਹੋਣ, ਕਿਉਂਕਿ ਆਪਣੇ ਕੋਲ ਬੱਚੇ ਉਹ ਨੇ ਜਿਹੜੇ ਲੋਕ ਕਨਵੈਂਟ ਸਕੂਲਾਂ 'ਚ, ਵਧੀਆ ਸਕੂਲਾਂ 'ਚ ਬੱਚੇ ਨਹੀਂ ਪੜ੍ਹਾ ਸਕਦੇ। ਅਸੀਂ ਉਹਨਾਂ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦੇ ਹਾਂ ਔਰ ਫਾਊਂਡੇਸ਼ਨ ਵੀ ਇਸ ਚੀਜ਼ ਲਈ ਹਮੇਸ਼ਾ ਤਤਪਰ ਰਹਿੰਦੀ ਹੈ ਤੇ ਪੂਰਾ ਸਹਿਯੋਗ ਕਰਦੇ ਹੈ ਕਮਿਊਨਿਟੀ ਦੇ ਵਿੱਚ।
ਤੇ ਮੈਡਮ, ਕਿੰਨੇ ਲੱਖ ਦਾ ਪ੍ਰੋਜੈਕਟ ਜਿਹੜਾ ਅੱਜ ਉਦਘਾਟਨ ਕੀਤਾ ਹੈਗਾ ਜੀ?
ਇਹ ਸਰ ਘੱਟੋ ਘੱਟ 22-23 ਲੱਖ ਦਾ ਪ੍ਰੋਜੈਕਟ ਹੈ ਜਿਹੜਾ ਆਪਾਂ ਨੇ ਅੱਜ ਲਾਂਚ ਕੀਤਾ ਹੈ।
ਤੇ ਮੈਮ, ਆਪਣੇ ਦੋ ਬੱਚੇ ਸਕੂਲ ਦੇ ਨਵੋਦਿਆ ਅਕੈਡਮੀ 'ਚ ਵੀ ਗਏ ਹੈਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਵੀ ਦੇਖੋ ਸਟਾਫ ਦੀ ਮਿਹਨਤ ਦਾ ਨਤੀਜਾ। ਸਾਡੇ ਕੋਲ ਜਿਹੜੇ ਬੱਚੇ ਨਰਸਰੀ ਤੋਂ ਪੜ੍ਹ ਰਹੇ ਸੀ, 8ਵੀਂ ਤੱਕ ਅਸੀਂ ਉਹਨਾਂ ਨੂੰ ਫ੍ਰੀ ਕੁਆਲਿਟੀ ਐਜੂਕੇਸ਼ਨ ਦਿੱਤੀ ਤੇ ਅੱਗੇ ਵੀ ਪੂਰੀ ਸਪੋਰਟ ਕਰੀਦੀ ਹੈ ਤਾਂ ਕਿ ਜਿਹੜੇ ਪੇਰੈਂਟਸ ਬੱਚਿਆਂ ਨੂੰ ਵਧੀਆ ਸਕੂਲਾਂ 'ਚ ਨਹੀਂ ਪੜ੍ਹਾ ਸਕਦੇ, 9ਵੀਂ ਦੇ ਵਿੱਚੋਂ ਸਾਡੇ ਬੱਚੇ JNV 'ਚ ਜਾਂਦੇ ਨੇ, 6ਵੀਂ 'ਚ ਸਾਡੇ ਬੱਚੇ JNV 'ਚ ਸਿਲੈਕਟ ਹੋਏ ਨੇ ਇਸ ਵਾਰੀ। ਇਹ ਵੀ ਸਾਡੇ ਲਈ ਬਹੁਤ ਵੱਡੀ ਇੱਕ ਪ੍ਰਾਪਤੀ ਹੈ ਤੇ ਮਾਣ ਵਾਲੀ ਗੱਲ ਹੈ ਤੇ ਸਾਨੂੰ ਵਧੀਆ ਲੱਗਦਾ ਜਦੋਂ ਸਾਡੇ ਬੱਚੇ ਇੱਦਾਂ ਦੇ ਸਟੇਟ ਲੈਵਲ ਦੇ ਕੰਪੀਟੀਸ਼ਨਾਂ 'ਚ ਕੰਪੀਟ ਕਰਕੇ ਅੱਗੇ ਜਾਂਦੇ ਨੇ।
ਤੇ ਮੈਮ, ਬੱਚਿਆਂ ਦੇ ਪੇਰੈਂਟਸ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਬੱਚਿਆਂ ਦੇ ਪੇਰੈਂਟਸ ਨੂੰ ਇਹੀ ਅਪੀਲ ਕਰੂੰਗੀ, ਦੇਖੋ, ਤੁਹਾਡੇ ਨਗਰ ਦੇ ਵਿੱਚ, ਤੁਹਾਡੇ ਇਲਾਕੇ 'ਚ ਸੰਸਥਾ ਹੈ, ਵੱਧ ਤੋਂ ਵੱਧ ਤੁਸੀਂ ਇਹਦਾ ਲਾਭ ਲਓ। ਕਨਵੈਂਟ ਸਕੂਲਾਂ ਦੇ ਵਿੱਚ ਜਾਂ ਮਹਿੰਗੇ ਸਕੂਲਾਂ 'ਚ ਜਿੱਥੇ ਤੁਸੀਂ ਨਹੀਂ ਖਰਚੇ ਅਫੋਰਡ ਕਰ ਸਕਦੇ, ਉਹਨਾਂ ਦੀ ਬਜਾਏ ਤੁਸੀਂ ਇੱਥੇ ਸਕੂਲਾਂ 'ਚ ਬੱਚਿਆਂ ਨੂੰ ਭੇਜੋ ਤਾਂ ਕਿ ਤੁਹਾਡੇ ਬੱਚੇ ਕੁਆਲਿਟੀ ਐਜੂਕੇਸ਼ਨ ਲੈਣ ਤੇ ਤੁਹਾਡੇ ਚਾਰ ਪੈਸੇ ਬਚਣ ਤੇ ਉਹ ਪੈਸੇ ਤੁਸੀਂ ਬੱਚੇ ਦੇ ਭਵਿੱਖ ਦੇ ਵਿੱਚ ਖਰਚ ਕਰ ਸਕੋ।
ਠੀਕ ਹੈ ਮੈਮ, thank you. ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਕਮਲਪ੍ਰੀਤ ਸਿੰਘ ਗਿੱਲ, ਸਰਪੰਚ ਪਿੰਡ ਬਹਿਲੋਲਪੁਰ ਜੀ।
ਤੇ ਅੱਜ 42 ਬੱਚਿਆਂ ਨੂੰ ਸੱਤਿਆ ਭਾਰਤੀ ਸਕੂਲ ਵੱਲੋਂ ਟੈਬ ਦਿੱਤੇ ਗਏ ਹੈਗੇ ਆ, ਕੀ ਕਹਿਣਾ ਚਾਹੋਗੇ?
ਅਸੀਂ ਸੱਤਿਆ ਭਾਰਤੀ ਸਕੂਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਬੱਚਿਆਂ ਲਈ ਐਡਾ ਉਦਮ ਕੀਤਾ, ਉਪਰਾਲਾ ਕੀਤਾ।
ਮੇਰੇ ਵੱਲੋਂ ਅਤੇ ਮੇਰੀ ਗ੍ਰਾਮ ਪੰਚਾਇਤ ਵੱਲੋਂ ਸੱਤਿਆ ਭਾਰਤੀ ਸਕੂਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਗੁਰਦੀਪ ਸਿੰਘ ਜੀ।
ਸਰ, ਅੱਜ ਸੱਤਿਆ ਭਾਰਤੀ ਸਕੂਲ ਦੇ ਵਿੱਚ ਬੱਚਿਆਂ ਨੂੰ ਟੈਬ ਵੰਡੇ ਗਏ, ਕੀ ਕਹਿਣਾ ਚਾਹੋਗੇ?
ਅਸੀਂ ਸੱਤਿਆ ਭਾਰਤੀ ਸਕੂਲ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਬੱਚਿਆਂ ਦੇ ਪੜ੍ਹਾਈ ਵਾਸਤੇ ਇੰਨਾ ਉਪਰਾਲਾ ਕਰ ਰਹੇ ਨੇ। ਅਸੀਂ ਨਗਰ ਪੰਚਾਇਤ ਬਹਿਲੋਲਪੁਰ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੱਥੇ ਪੜ੍ਹਾਈ, ਖਾਣਾ, ਵਰਦੀਆਂ, ਬੂਟ ਸਭ ਫਰੀ ਮਿਲ ਰਿਹਾ ਜੀ। ਸਾਡੇ ਵੱਲੋਂ ਨਗਰ ਪੰਚਾਇਤ ਕੰਨੀਓ, ਨਗਰ ਕੰਨੀਓ ਸਭ ਦਾ ਧੰਨਵਾਦ ਕੀਤਾ ਜਾਂਦਾ।